ਇਹਨਾਂ ਦੀ ਨੂ ਰਾਜੀਵਪੁਰ ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹਦਾ ਬੇਟਾ ਵੀ ਉੱਥੇ ਅਮਰੀਕਾ ਜੀ ਰਹਿਆ ਰਿਹਾ ਕੱਚੇ ਤੌਰ ਤੇ ਤੇ ਇਹ ਲੇਡੀ ਜਿਹੜੀ ਪੱਕੇ ਤੌਰ ਤੇ ਜਿਉ ਰਹੀ ਆ ਤੇ 12 ਤਰੀਕ ਨੂੰ ਇਹ ਲੇਡੀ ਜਿਹਦੇ ਨੂ ਇਹਨਾਂ ਦੀ ਆਪਣੇ ਬੇਟੇ ਦੇ 5 ਸਾਲ ਦੇ ਬੇਟਾ ਸੀ ਉਹਦੇ ਨਾਲ ਅਮਰੀਕਾ ਤੋਂ ਉੱਥੇ ਆਈ ਸੀ ਕਿ ਇਹਨਾਂ ਦੇ ਕੋਰੀਆ ਨੂੰ ਵਾਸਤੇ ਤੇ 19 ਤਰੀਕ ਦੀ ਰਾਤ ਨੂੰ ਜਦੋਂ ਇਹ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਜਦੋਂ ਅਸੀਂ ਇਲਾਕਾ ਮਰਿਸ ਹੋ ਗਏ ਆ ਇਹਨਾਂ ਦੀ ਨੂ ਰਾਜੀਵਪੁਰ ਇਲਾਕਾ ਮਰਿਸਤੀ ਆਪਣੇ ਬੇੜੇ ਸਭੇ ਜੀ ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਹਿਲਜੁਲ ਨਹੀਂ ਸੀ ਹੋ ਰਹੀ ਬੋਡੀ 'ਚ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਠਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ ਡੈਥ ਹੋ ਚੁੱਕੀ ਸੀ ਅणि ਮੈਂ ASI ਦਵਿੰਦਰਪਾਲ ਜੀ ਇੰਚਾਰਜ ਚੌਕੀ ਮੋਠਾਵਨ ਲੱਗਾ ਹਾਂ ਕੱਲ ਇੱਕ ਜਗਦੇਵ ਸਿੰਘ ਸਾਨੂੰ ਜੀਤ ਸਿੰਘ ਨਾਨੋਮਲੀਆਂ ਦੇ ਰਹਿਣ ਵਾਲੇ ਨੇ ਸਾਨੂੰ ਉਹਨਾਂ ਨੇ ਕੱਲ ਸ਼ਾਮੀ 5:30 ਵਜੇ ਕੋਈ ਇਨਫਰਮ ਜਿੱਤੀ ਸੀਗੀ ਕਿ ਇਹਨਾਂ ਦੀ ਨੂ ਆ ਰਾਜੀਵਕੌਰ ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹ ਤਾਂ ਬੇਟਾ ਵੀ ਉੱਥੇ ਅਮਰੀਕਾ ਜੀ ਰਹਿ ਰਿਹਾ ਕੱਚੇ ਤੋਤੇ ਤੇ ਇਹ ਲੇਡੀ ਜਿਹੜੀ ਪੱਕੇ ਤੋਤੇ ਜੀ ਰਹਿ ਰਹੀ ਆ ਤੇ 12 ਤਰੀਕ ਨੂੰ ਇਹ ਲੇਡੀ ਜਿਹੜੇ ਨੂ ਇਹਨਾਂ ਦੀ ਆਪਣੇ ਬੇਟੇ ਦੇ 5 ਸਾਲ ਦੇ ਬੇਟਾ ਸੀ ਉਹਦੇ ਨਾਲ ਅਮਰੀਕਾ ਤੋਂ ਉੱਥੇ ਆਈ ਸੀ ਕਿ ਇਹਨਾਂ ਦੀ ਕੋਈ ਰਹਿਣ ਵਾਸਤੇ ਤੇ 19 ਤਰੀਕ ਦੀ ਰਾਤ ਨੂੰ ਜਦੋਂ ਇਹ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਜਦੋਂ ਐਸੀਓ ਲਾਕ ਕਮਰੇ ਸੌਂਗੇ ਆ ਇਹਨਾਂ ਦੀ ਨੂ ਰਾਜਦੀਪ ਕੌਰ ਲਾਕ ਕਮਰਸਟੀ ਆਪਣੇ ਬੇੜੇ ਸਭੇਜੀ ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਹਿਲਜੁਲੀ ਸੀ ਹੋਰੀ ਬੋਡੀ ਚ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਥਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ ਡੈਥ ਹੋ ਚੁੱਕੀ ਸੀ ਉਹਦੀ ਡੈਡ ਬੋਡੀ ਨੂੰ ਪਹਿਲਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਨ ਵਾਸਤੇ ਸਿਦਾਂ ਦੋਨਾ ਮੋਰਚੀ ਜਮ੍ਹਾਂ ਕਰਾਤਾ ਸੀ ਤੇ ਕੱਲ ਲੈ ਕੇ ਇਹਨਾਂ ਨੇ ਸਿਵਲ ਹਸਪੀਟਲ ਜਮ੍ਹਾਂ ਕਰਾ ਕੇ ਸਾਨੂੰ ਇਨਫਾਰਮੇਸ਼ਨ ਦਿੱਤੀ ਸੀ ਕਿ ਸultanpur ਪੁਲਿਸ ਨੂੰ ਸਾਨੂੰ ਜੀ ਤੇ ਉਹਦੇ ਵਾਸਤੇ ਕੱਲ ਅਸੀਂ 174 ਦੀ ਕਾਰਵਾਈ ਕੀਤੀ ਜੀ ਅੱਜ ਦਾ ਪੋਸਟਮਾਰਨ ਲੇਡੀਜ਼ ਦਾ ਕਰਵਾ ਕੇ ਤੇ ਡੈੱਡ ਬੋਡੀਰ ਨਾਲ ਹਵਾਲੇ ਕੀਤੀ ਹੈ ਗਾਂ ਕੇ ਇਹ ਪੋਸਟਮਾਰਨ ਰਿਪੋਰਟ ਤੋਂ ਬਾਅਦ ਆਪਾਂ ਫੇਰ ਸਹੀ ਰੱਤਾ ਮਾਰੇ ਦੇਖਾਂਗੇ ਜੀ ਕੀ ਹਾਲ ਹੈ ਮੌਕੇ ਤੇ ਪਹੁੰਚੀ ਸੀ ਬੋਡੀ ਦੇ ਕੀ ਲੱਸ ਜਦ ਤੁਸੀਂ ਦੇਖੀ ਬਿਲਕੁਲ ਠੀਕ ਹੈ ਜੀ ਬੋਡੀ ਜਿਸ ਤਰ੍ਹਾਂ ਹੈਗੀ ਸੀ ਉਹ ਤਾਂ ਨਾਰਮਲ ਹੀ ਆ ਪਰ ਅਸੀਂ ਸੜਾ ਫਿਰ ਵੀ ਇਸ ਬਾਰੇ ਪੋਸਟਮਾਰਨ ਕਰਵਾ ਕੇ ਪਰ ਪੋਸਟਮਾਰਨ ਕਰਨ ਤੋਂ ਬਾਅਦ ਹੀ ਆਪਾਂ ਸਹੀ ਇਹਦਾ ਸਪੰਡ ਵੀ ਨਾਲ ਹੀ ਆ ਰਿਹਾ ਹੈ ਅਮਰੀਕਾ ਹੈ ਹਸਬੰਦ ਆ ਰਿਹਾ ਹੈ ਇਹ ਵੀ ਕੁੜੀ ਦੀ ਉਮਰ ਹੈ ਲੜਕੀ ਇਹ ਲੜਕੀ ਦੀ ਉਮਰ 30 ਸਾਲ ਦੀ ਹੈ ਬੋਰਡ ਦਾ ਕਠਨ ਕੀਤਾ ਗਿਆ ਬੋਰਡ ਦਾ ਕਠਨ ਕਰਾ ਕੇ ਇਹ ਕਿੰਨੇ ਡਾਕਟਰਾਂ ਦਾ ਬੋਰਡ ਜਿਹੜਾ ਤਿੰਨ ਡਾਕਟਰਾਂ ਦਾ ਬੋਰਡ ਬੈਠਾ ਜੀ ਇਹ ਕਿੰਨੇ ਸਾਲ ਪਹਿਲਾਂ ਹੋਇਆ ਸੀ 8 ਸਾਲ ਪਹਿਲਾਂ ਇਹ ਇਹਨਾਂ ਦਾ ਪੁੱਛ ਹੁਣ ਤਿੰਨੇ ਡਾਕਟਰਾਂ ਦਾ ਬੋਰਡ ਇਹਨਾਂ ਦਾ ਤਿੰਨ ਤਿੰਨ ਡਾਕਟਰਾਂ ਦਾ ਬੋਰਡ ਬੈਠੇ ਅੱਛਾ ਜੀ ਫਿਰ ਹੁਣ ਫਿਲਹਾਲ ਕੀ ਕਾਰਵਾਈ ਹੈ ਫਿਲਹਾਲ ਪੋਸਟਵਾਨ ਨੂੰ ਕਰਵਾ ਦਿੱਤਾ ਜੀ ਅਸੀਂ ਤੇ ਪੋਸਟਵਾਨ ਰਿਪੋਰਟ ਆਉਣ ਤੋਂ ਬਾਅਦ ਆਪਾਂ ਜਿੱਥੇ ਵੀ ਜੋ ਵੀ ਹਾਲਾਤ ਸਰਕਮਸਟੈਂਸੀਸ ਹੋਣਗੇ ਉਹ ਦਾ ਸਾਹਮਣਾ ਕਰੀਏ ਕੋਈ ਇੰਸ਼ੋਰੈਂਸ ਵੀ ਹੈ ਇਸ ਲੱਕੀ ਦਾ ਵੱਡਾ ਹਾਲੇ ਤੱਕ ਮੇਰੇ ਕੋਲ ਸਵਾ ਮਿਸਲ ਤੇ ਇਸ ਪੰਦੀਜਾ ਸਾਨੂੰ ਸਾਡੇ ਤਾਂ ਗੱਲ ਹੀ